ਪਰਮੇਸ਼ਵਰੀ ਦੇਵੀ।
ਮਾਤਾ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਬੇਟਾ ਅਮਨ ਅਰੋੜਾ ਹੁਣ Punjab ਦਾ ਪ੍ਰਧਾਨ ਐਲਾਨ ਕਰ ਦਿੱਤਾ ਗਿਆ ਉਹਨਾਂ ਨੂੰ, ਸਾਰੇ ਪੂਰੇ Punjab ਦੇ ਬਾਗਡੋਰ ਉਹਨਾਂ ਦੇ ਹੱਥ ਦੇ ਵਿੱਚ ਆ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਵਾਗਡੋਰ ਸਰਕਾਰ ਨੇ ਦਿੱਤੀ ਹੈ, ਪਰਮਾਤਮਾ ਨੇ ਦਿੱਤੀ ਹੈ, ਸਰਕਾਰ ਨੇ ਲਾਇਕ ਸਮਝਿਆ, ਉਹਦੇ ਹੱਥ 'ਚ ਵਾਗਡੋਰ ਫੜਾਈ ਹੈ। ਪਰ ਉਹ ਜਿੱਥੋਂ ਤੱਕ ਮੈਂ ਕਹਿੰਦੀ ਹਾਂ, ਅਮਨ ਅਰੋੜਾ ਇੱਕ ਇੱਦਾਂ ਦੀ ਪਰਮਾਤਮਾ ਨੇ ਸ਼ਖਸੀਅਤ ਬਣਾਈ ਹੈ ਕਿ ਉਹ ਕੰਮ ਦਾ ਸ਼ੌਕ, ਕੋਈ ਕਾਸੇ ਦਾ ਲਾਲਚ ਨਹੀਂ ਬਿਲਕੁਲ ਵੀ, ਸਾਰਿਆਂ ਨੂੰ ਪਿਆਰ ਦੀਆਂ ਨਜ਼ਰਾਂ ਨਾਲ ਦੇਖਦਾ ਹੈ, ਸਭ ਦੀ ਗੱਲ ਸੁਣਦਾ ਹੈ, ਸਭ ਦੇ ਦੁੱਖ ਸੁੱਖ 'ਤੇ ਖੜ੍ਹਦਾ। ਇਹੀ ਉਹਦੀ ਬਹੁਤ ਵੱਡੀ ਸ਼ਾਬਾਸ਼ੀ ਹੈ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੇਰਾ ਇਹ ਬੇਟੇ ਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਹੋਈ ਹੈ ਨਾ ਕਿ ਇਹ ਕਿਸੇ ਵੀ ਤਰ੍ਹਾਂ ਦਾ ਇਹਦੇ 'ਚ ਕੋਈ ਅਵਗੁਣ ਨਹੀਂ ਹੈਗਾ, ਗੁਣ ਹੀ ਗੁਣ ਨੇ, ਜਿੰਨੇ ਵੀ ਗਿਣ ਲਈਏ ਗੁਣ ਹੀ ਗੁਣ ਨੇ।
ਇੱਕ ਮਾਂ ਜਦੋਂ ਆਪਣੇ ਪੁੱਤ ਦੀ ਤਰੱਕੀ ਦੇਖਦੀ ਹੈ, ਸਭ ਤੋਂ ਜ਼ਿਆਦਾ ਖੁਸ਼ੀ ਉਹਨੂੰ ਹੁੰਦੀ ਹੈ। 2017 ਦੇ ਵਿੱਚ ਜਿੱਤ ਹੋਈ, 22 'ਚ ਉਸ ਤੋਂ ਵੱਡੀਆਂ ਵੋਟਾਂ ਨਾਲ ਜਿੱਤ ਹੋਈ ਤੇ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ।
ਬਿਲਕੁਲ ਬੇਟਾ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ। ਇਸ ਤੋਂ ਵੱਡੀ ਹੋਰ ਜ਼ਿੰਮੇਵਾਰੀ ਕਿਹੜੀ ਹੋ ਸਕਦੀ ਹੈ? ਸਾਰੇ Punjab ਪ੍ਰਦੇਸ਼ ਦਾ ਕਾਂਗਰਸ ਦਾ ਆਹ Punjab ਪ੍ਰਦੇਸ਼ ਦਾ ਪ੍ਰਧਾਨ ਬਣਾਇਆ ਸਰਕਾਰ ਨੇ, ਉਹਦੇ 'ਚ ਕੋਈ ਗੁਣ ਦੇਖੇ ਹੀ ਹੋਣਗੇ ਨਾ ਆਪਾਂ ਕਿਸੇ ਨੂੰ, ਤਾਂ ਹੀ ਆਪਾਂ ਕਿਸੇ ਨੂੰ ਉਹਦਾ ਤਰੱਕੀ ਦਿੰਦੇ ਹਾਂ, ਜੇ ਗੁਣ ਹੋਣਗੇ ਉਹਦੇ 'ਚ। ਅਤੇ ਇਹ ਗੁਣਾਂ 'ਤੇ ਆਪਦਿਆਂ 'ਤੇ ਪੂਰਾ ਉਤਰੂਗਾ, ਮੈਨੂੰ ਇੰਨਾ ਵਿਸ਼ਵਾਸ ਹੈਗਾ।
ਮਾਤਾ ਜੀ, ਤੁਹਾਨੂੰ ਪਤਾ ਕਦੋਂ ਲੱਗਿਆ? ਕਿਉਂਕਿ ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਹੋਊਗਾ, ਕਿਵੇਂ ਦਾ ਮਾਹੌਲ ਸੀ ਤੁਹਾਡਾ?
ਮੈਨੂੰ ਬੇਟਾ ਵੈਸੇ ਮਾਹੌਲ ਤਾਂ ਕਈਆਂ ਨੇ ਪਹਿਲਾਂ ਵੀ ਕਹਿ ਲਿਆ ਸੀ, ਮਹੀਨਾ ਸਾਰਾ ਹੋ ਗਿਆ ਸੀ। ਮੈਂ ਕਿਹਾ ਚੱਲ ਦੇਖੀ ਜਾਊ, ਜਦੋਂ ਟਾਈਮ ਆਊ ਉਦੋਂ ਪਰਮਾਤਮਾ। ਇਹ ਟਾਈਮ ਬੜੀ ਚੀਜ਼ ਹੁੰਦਾ ਬੇਟਾ, ਸਮਾਂ ਜਿਹੜਾ ਉਹ ਕਹਿੰਦੇ ਹੁੰਦੇ ਨੇ ਕਰਮਾਂ ਤੋਂ ਬਗੈਰ ਤੇ ਸਮੇਂ ਤੋਂ ਪਹਿਲਾਂ ਕੁਛ ਨਹੀਂ ਮਿਲਦਾ। ਜਦੋਂ ਸਮਾਂ ਆਇਆ ਪਰਮਾਤਮਾ ਨੇ ਐਨ ਜਮਾਂ ਛੱਪਰ ਫਾੜ ਕੇ ਝੋਲੀਆਂ ਭਰਤੀਆਂ ਸਾਡੀਆਂ। ਤਾਂ 22 'ਚ ਵੀ, 17 'ਚ ਵੀ ਲੜਿਆ, ਚੱਲ ਸਰਕਾਰ ਨਹੀਂ ਬਣੀ, ਵਧੀਆ ਹੋ ਗਿਆ, ਵਿਧਾਇਕ ਬਣਿਆ। 22 'ਚ ਮੰਤਰੀ ਬਣਿਆ, ਵਿਧਾਇਕ ਬਣਿਆ। ਹੁਣ ਸਰਕਾਰ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਹਨੂੰ ਬੜੇ ਸ਼ੌਕ ਨਾਲ, ਪਿਆਰ ਨਾਲ ਨਿਭਾਊਗਾ, ਮੈਨੂੰ ਇੰਨੀ ਜ਼ਰੂਰ ਤਸੱਲੀ ਹੈਗੀ।
ਤਾਂ ਮਾਂ ਤਾਂ ਬਹੁਤ ਸੁੱਖਾਂ ਸੁੱਖਦੀ ਹੁੰਦੀ ਹੈ, ਹੁਣ ਕਿੰਨੀਆਂ ਕੁ ਸੁੱਖਾਂ ਸੁੱਖੀ ਨੇ ਜਿਹੜੀਆਂ ਤੁਸੀਂ ਪੂਰੀਆਂ ਕਰਨੀਆਂ ਨੇ?
ਬੇਟਾ, ਸੁੱਖਾਂ ਦਾ ਜਿੱਥੇ ਜਿੱਥੇ ਮਾਵਾਂ ਤਾਂ ਮੱਥਾ ਹੀ ਟੇਕਦੀਆਂ ਹੁੰਦੀਆਂ ਨੇ, ਜਿੱਥੇ ਕੋਈ ਮੂਹਰੇ ਆਇਆ ਉੱਥੇ ਹੀ ਹੱਥ ਸਿਰ ਝੁਕਾਤਾ, ਹੱਥ ਜੋੜ ਤੇ, ਮਾਵਾਂ ਤੇ ਇਹੀ ਕੁਛ ਕਰ ਸਕਦੀਆਂ ਨੇ।
ਪਰ ਜ਼ਿੰਮੇਵਾਰੀ ਹੁਣ ਸੁਨਾਮ ਤੋਂ ਲੈ ਕੇ ਪੂਰੇ Punjab ਦੀ ਹੈ, ਜਿਵੇਂ ਤੁਸੀਂ ਦੱਸਦੇ ਸੀ ਕਿ ਸੌਂਦੇ ਨਹੀਂ ਹੈਗੇ ਸੀ, ਹੈ ਨਾ?
ਪੂਰੇ Punjab ਦੀ ਹੈ, ਪੂਰੇ Punjab ਦੀ ਹੈ।
ਖਾਣਾ ਪੀਣਾ ਟਾਈਮ ਤੇ ਨਹੀਂ ਖਾਂਦੇ ਸੀ, ਹੁਣ ਜ਼ਿਆਦਾ ਜ਼ਿੰਮੇਵਾਰੀ ਵੱਧ ਗਈ।
ਬੇਟਾ, ਮੈਂ ਇਹਦੇ 'ਚ ਕੀ ਕਹਿ ਸਕਦੀ ਹਾਂ? ਮੈਂ ਤਾਂ ਇਹੀ ਕਹਿ ਸਕਦੀ ਹਾਂ, ਮੈਂ ਤਾਂ ਉਹ ਕੁੜੀ ਜਿਹੜੀ ਉਹਦੀ ਵਾਈਫ ਹੈ, ਉਹਦੇ ਘਰ ਵਾਲੀ ਹੈ, ਮੈਂ ਤਾਂ ਉਸੇ ਨੂੰ ਕਹਿ ਸਕਦੀ ਹਾਂ, ਬੇਟਾ, ਇਹਦਾ ਖਾਣੇ ਦਾ ਅਤੇ ਨੀਂਦ ਦਾ ਧਿਆਨ ਰੱਖਿਆ ਕਰ। ਮੈਂ ਤਾਂ ਇਹੀ ਕਹਿ ਸਕਦੀ ਹਾਂ, ਪਰ ਉਹ ਰੱਖਦੀ ਵੀ ਬਹੁਤ ਹੈ, ਬਹੁਤ ਕਰਦੀ ਹੈ ਉਹਦਾ ਧਿਆਨ, ਪਿੱਛੇ ਪਿੱਛੇ ਪਿੱਛੇ, ਅਮਨ ਜੀ, ਅਮਨ ਜੀ, ਅਮਨ ਜੀ। ਪਰ ਮੈਂ ਕਹਿੰਦੀ ਇਹੋ ਜਿਹੀ ਲੜਕੀ ਹਰ ਇੱਕ ਬੰਦੇ ਨੂੰ ਜੇ ਮਿਲ ਜਾਵੇ ਨਾ, ਮੈਂ ਕਹਿੰਦੀ ਹਾਂ ਦੁਨੀਆ ਸਵਰਗ ਬਣ ਜਾਵੇ।
ਠੀਕ ਹੈ ਮੈਮ, ਧੰਨਵਾਦ।
ਅੱਜ ਸੁਨਾਮ ਆ ਕੇ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਤੇ ਸਾਡੀ ਖੁਸ਼ੀ ਨੂੰ ਹੋਰ ਚਾਰ ਚੰਦ ਲਾਏ। ਸੋ ਅੱਜ ਦੇ ਲਈ ਸਾਡੇ ਸ਼ਹਿਰ ਲਈ ਬਹੁਤ ਵੱਡਾ ਭਾਗਾਂ ਵਾਲਾ ਦਿਨ ਹੈ, ਕਿਉਂਕਿ ਮੰਤਰੀ ਸਾਹਿਬ ਨੂੰ ਕੰਮ ਕਰਨ ਦਾ ਸ਼ੌਂਕ ਉਹਨਾਂ ਦੇ ਫਾਦਰ ਤੋਂ ਗੁੜ੍ਹਤੀ ਵਿੱਚ ਮਿਲਿਆ ਸੀ, ਕਿਉਂਕਿ ਵੱਡੇ ਬਾਬੂ ਜੀ ਨੂੰ ਵੀ ਬਹੁਤ ਕੰਮ ਕਰਨ ਦਾ ਸ਼ੌਂਕ ਸੀ, ਉਸੇ ਤਰ੍ਹਾਂ ਬਾਈ ਜੀ ਨੂੰ ਵੀ, ਮੰਤਰੀ ਸਾਹਿਬ ਨੂੰ ਵੀ ਕੰਮ ਕਰਨ ਦਾ ਸ਼ੌਂਕ ਹੈ। ਸਾਡੇ ਲਈ ਅੱਜ ਹੋਰ ਖੁਸ਼ੀ ਦੁੱਗਣਾ ਸਾਡੀ ਖੁਸ਼ੀਆਂ 'ਚ ਵਾਧਾ ਇਸ ਕਰਕੇ ਹੋ ਗਿਆ, ਪਹਿਲਾਂ ਬਾਈ ਜੀ ਐਮਐਲਏ ਸੀ ਤੇ ਫਿਰ ਮੰਤਰੀ ਰਹੇ ਤੇ ਅੱਜ ਉਹ ਆਮ ਆਦਮੀ ਪਾਰਟੀ ਦੇ Punjab ਦੇ ਪ੍ਰਧਾਨ ਬਣੇ ਤੇ ਜੋ ਸਾਡੇ ਹਲਕੇ ਨੂੰ ਬਹੁਤ ਵੱਡਾ ਮਾਣ ਮਿਲਿਆ।
ਠੀਕ ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਮਾਹੌਲ ਕਿਵੇਂ ਦਾ ਬਣਿਆ ਹੋਇਆ ਅਰੋੜਾ ਜੀ ਦੇ ਘਰੇ, ਕਿਉਂਕਿ ਲੱਡੂ ਵੰਡ ਰਹੇ ਹੋ, ਢੋਲ ਵੱਜ ਰਹੇ ਨੇ, ਖੁਸ਼ੀਆਂ ਕਿੰਨੀਆਂ ਕੁ ਨੇ?
ਬਹੁਤ ਵਧੀਆ ਮਾਹੌਲ ਹੈ ਜੀ। ਸਾਰਿਆਂ ਨਾਲੋਂ ਵੱਡੀ ਗੱਲ ਅਕਾਲ ਪੁਰਖ ਦਾ ਮੈਂ ਇਸ ਗੱਲੋਂ ਧੰਨਵਾਦੀ ਹਾਂ ਵੀ ਸਾਡੀ ਆਸ ਨੂੰ ਬੂਰ ਪੈਣ ਲੱਗਿਆ। ਜੋ ਸ਼ੁਰੂਆਤ ਕੀਤੀ ਸੀ ਅਮਨ ਜੀ ਨੇ, ਪਹਿਲਾਂ ਹਲਕੇ 'ਚ ਘਰ ਘਰ ਜਾ ਕੇ ਸਾਰਿਆਂ ਨੂੰ ਉਹਨਾਂ ਦਾ ਕੰਮ ਕੀਤੇ ਤੇ ਹੁਣ ਉਹਨਾਂ ਨੂੰ Punjab ਦੀ ਜ਼ਿੰਮੇਵਾਰੀ ਮਿਲੀ ਹੈ। ਮੈਂ ਤਾਂ ਇਹੀ ਕਹੂੰਗਾ Punjab ਦੇ ਲੋਕਾਂ ਨੂੰ ਵੀ ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਇੱਕ ਵਾਰੀ ਬਾਈ ਜੀ ਜਦੋਂ ਕੋਈ ਜ਼ਿੰਮੇਵਾਰੀ ਸੰਭਾਲ ਲੈਂਦੇ ਨੇ, ਉਸ ਤੋਂ ਬਾਅਦ ਆਮ ਜਨਤਾ ਦਾ, ਨਿੱਜੀ ਤਾਂ ਕਿਸੇ ਦਾ ਹੋ ਸਕਦਾ ਕੋਈ ਨਿੱਜੀ ਗੁੱਸਾ ਹੋਵੇ, ਪਰ ਉਹ ਆਮ ਜਨਤਾ ਦੇ ਕੰਮਾਂ ਦਾ ਕਦੇ ਕਿਸੇ ਨੂੰ ਉਲਾਂਭਾ ਨਹੀਂ ਆਉਣ ਦਿੰਦੇ। ਮੈਨੂੰ ਪੂਰਾ ਵਿਸ਼ਵਾਸ ਹੈ ਵੀ ਉਹ Punjab ਨੂੰ ਇੰਨੇ ਵਧੀਆ ਢੰਗ ਨਾਲ ਚਲਾਉਣਗੇ। ਆਉਣ ਵਾਲੇ ਅਸੀਂ ਤਾਂ ਕਹਾਂਗੇ ਪਰਮਾਤਮਾ ਚਾਹੇ ਮੁੱਖ ਮੰਤਰੀ Punjab ਆਪਾਂ ਇੱਥੇ ਇਕੱਠੇ ਹੋਈਏ ਬਣ।
ਕੱਟ ਕੇ ਲਾਇਆ, ਕੱਟ ਕੇ।